News State Punjab Haryana Himachal ਦੀ ਟੀਮ ਜ਼ਿਲ੍ਹਾ ਸੰਗਰੂਰ ਦੇ ਪਿੰਡ ਸੇਖੁਵਾਸ ਪਹੁੰਚੀ ਹੈ। ਤੁਹਾਨੂੰ ਤਸਵੀਰ ਦਿਖਾ ਦਈਏ, ਸੱਥ, ਪਿੰਡ ਦੀ ਸੱਥ, ਜਿਹੜਾ ਪ੍ਰੋਗਰਾਮ ਚੱਲ ਰਿਹਾ ਉਸ ਪਿੰਡ ਦੀ ਸੱਥ ਨੂੰ ਲੈ ਕੇ ਅਸੀਂ ਪ੍ਰੋਗਰਾਮ ਲੈ ਕੇ ਆਏ ਹਾਂ। ਇਹ ਤਸਵੀਰ ਪਿੰਡ ਸੇਖੁਵਾਸ ਦੀ ਹੈ। ਇੱਥੇ ਪੰਚਾਇਤ ਮੈਂਬਰ ਅਤੇ ਪਿੰਡ ਦੇ ਲੋਕ ਜਿਹੜੇ ਇੱਥੇ ਬੈਠੇ ਨੇ। ਅਸੀਂ ਇੱਥੇ ਕੀ ਕੀ ਜਿਹੜੀਆਂ ਸਮੱਸਿਆਵਾਂ ਇੱਥੇ ਹੋਈਆਂ ਹੈਗੀਆਂ ਨੇ ਪਿੰਡ ਦੇ ਵਿੱਚ ਜਾਂ ਪਿੰਡ ਦੇ ਵਿੱਚ ਕੀ ਕੀ ਵਿਕਾਸ ਹੋਇਆ, ਉਸ ਨੂੰ ਲੈ ਕੇ ਅਸੀਂ ਗੱਲਬਾਤ ਕਰਦੇ ਹਾਂ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਮਿੱਠੂ ਸਿੰਘ ਜੀ।
ਮਿੱਠੂ ਸਿੰਘ, ਕੀ ਕਹਿਣਾ ਚਾਹੁੰਦੇ ਹੋ ਪਿੰਡ ਦੇ?
ਦਾ ਨਹੀਂ ਸੁਣੋ, 25 ਸਾਲ ਤਾਂ ਹੋ ਗਏ ਸੇਮ ਨਾਲਾ ਬੰਦ ਪਿਆ ਜੀ। ਇਹ ਕਹਿੰਦੇ ਵੱਟ ਵੱਟ ਪਾਣੀ 50 ਤਾਂ ਕਿਸੇ ਦੇ ਘੁੱਟ ਪਾਣੀ ਨਹੀਂ ਆਉਂਦਾ, ਸੱਤ ਘਰਾਂ ਦੇ ਪੈਂਦਾ। ਠੀਕ ਹੈ ਜੀ। ਟੋਬਾ 6 ਮਹੀਨੇ ਹੋ ਗਏ ਖਾਲੀ ਕਰੇ ਨੂੰ, ਤਿੰਨ ਵਾਰੀ ਖਾਲੀ ਕਰਤਾ, ਐਡਾ ਐਡਾ ਘਾਹ ਹੋ ਰਿਹਾ। ਪੈਲਸ ਸਾਡੇ ਨਹੀਂ। ਬਾਕੀ ਬੀਆਂ ਦੇਖ ਲਓ, ਨਾਂਗਲੇ ਵਾਲੀ ਸੜਕ ਦੇਖ ਲਓ, ਸੰਗਤੀ ਵਾਲੀ ਸੜਕ ਦੇਖ ਲਓ, ਪਿੰਡ 'ਚ ਚਾਲੇ ਚਾਰ ਚਫੇਰੇ ਵਿਕਾਸ ਦੇਖ ਲਓ ਕਿੰਨਾ ਕੁ ਹੋਇਆ ਹੋਇਆ। ਠੀਕ ਹੈ ਜੀ। ਦੂਜੀ ਗੱਲ, ਗੜਾ ਉਹ ਨਹੀਂ ਹੈਗਾ ਸਟੇਡੀਅਮ ਬੱਚਿਆਂ ਵਾਸਤੇ, ਸਕੂਲ ਆ ਤਾਂ 10ਵੀਂ ਦਾ, ਕੁੜੀਆਂ ਉਹ ਜਾਂਦੀਆਂ ਭਾਈ ਕੀ ਵਿਚਾਰ।
ਹੁਣ ਤੁਸੀਂ ਇੱਕ ਸਕੂਲ ਦੀ ਮੰਗ, ਇੱਕ ਸਟੇਡੀਅਮ ਦੀ ਮੰਗ ਵੱਡੀ ਹੈ ਇੱਥੇ ਪਿੰਡ ਦੀ।
ਸਭ ਤੋਂ ਪਹਿਲਾਂ ਸੇਮ ਨਾਲਾ ਨਹਿਰ ਦਾ ਪਾਣੀ, ਟੋਬਿਆਂ ਦਾ ਵਿਕਾਸ। ਜੇ ਅੱਜ ਮੀਂਹ ਪੈ ਜਾਏ ਸਾਡੇ ਪਿੰਡ 'ਚ ਪਾਣੀ ਆਊ? ਸਾਡੇ ਤਾਂ ਮੀਂਹ ਨਹੀਂ ਪਿਆ, ਨਾ ਪਾਣੀ ਆਉਂਦਾ ਨਹਿਰ ਦਾ। ਚਾਰ ਚਫੇਰੇ ਫਿਰਨੀਆਂ ਦੇਖ ਲਓ।
ਕੀ ਨਾਮ ਹੈ ਜੀ ਤੁਹਾਡਾ?
ਬਲਕਾਰ ਸਿੰਘ।
ਬਲਕਾਰ ਸਿੰਘ, ਪਹਿਲਾਂ ਇਹ ਦੱਸੋ ਵੀ ਪਿੰਡ 'ਚ ਕੰਮ ਕਿੰਨਾ ਕੁ ਹੋਇਆ, ਕੀ ਕੀ ਕਮੀਆਂ?
ਕੰਮ ਤਾਂ ਹੀ ਬਹੁਤ ਘੱਟ ਹੋਇਆ, ਕੰਮ ਤਾਂ ਕੁਝ ਵੀ ਨਹੀਂ ਹੋਇਆ ਹੈਗਾ। ਮੰਗ ਵੀ ਬਹੁਤ ਗੱਲਾਂ ਜਾ ਕੇ ਰੱਖ ਲਈ, ਕੁਝ ਵੀ ਨਹੀਂ ਹੋ ਰਿਹਾ ਹੈਗਾ। ਪੈਲਸ ਆ ਜੀ, ਉਹਦੇ ਵਾਸਤੇ ਐਂ ਸੀਗਾ ਵੀ ਚੱਲ ਗਰੀਬ ਘਰਾਂ ਦੇ ਵਿਆਹ ਹੋ ਜਾਣਗੇ ਉੱਥੇ। ਅਸੀਂ ਪੈਸਾ ਮੰਗਿਆ, ਉੱਥੋਂ ਸਾਨੂੰ ਕੁਝ ਨਹੀਂ ਮਿਲਿਆ ਹੈਗਾ। ਅਸੀਂ ਘਾਹ ਉੱਗ ਰਿਹਾ ਜੀ, ਐਂ ਵੀ ਚੱਲ ਥੋੜ੍ਹਾ ਬਹੁਤਾ ਅਸੀਂ ਕਰਾ ਕੇ ਉਹਦਾ ਵੀ ਉਹਦਾ ਵਿਆਹ ਹੁੰਦੇ ਹੋ ਜਾਣਾ ਉਹ 'ਚ। ਅਤੇ ਸਟੇਡੀਅਮ ਆ ਜੀ, ਅਸੀਂ ਕਹਿ ਰਹੇ ਵੀ ਅਸੀਂ ਆਹ ਜਗ੍ਹਾ ਦਿੰਦੇ ਹਾਂ ਤੁਹਾਨੂੰ। ਆਹ ਗੰਦਾ ਆਪਣਾ ਟੋਭਾ ਹੀ ਮੁਸ਼ਕ ਮਾਰਦੀ ਆ, ਜਿਵੇਂ ਪਿੰਡ ਦੇ ਆਲੇ ਦੁਆਲੇ ਲਾ ਲਓ ਘਰ ਨੇ, ਬਿਮਾਰੀਆਂ ਦੀ ਘਰ ਆ ਨਿਰਾ। ਅਸੀਂ ਕਹਿਤਾ ਵੀ ਅਸੀਂ ਆਪਦੇ ਖਰਚੇ 'ਤੇ ਖਾਲੀ ਕਰਾ ਲੈਣੇ, ਵੀ ਅਸੀਂ ਸਟੇਡੀਅਮ ਬਣਾ ਲੈਣੇ ਜਾਂ ਕੋਈ ਪਾਰਕ। ਪਿੰਡ 'ਚ ਇੱਕ ਵੀ ਪਾਰਕ ਨਹੀਂ ਹੈਗਾ ਸਾਡੇ, ਇੱਕ ਵੀ। ਵੀ ਉਹ ਸਾਡੇ ਹੁਣ ਜਿਹੜੇ ਵੀ ਜਵਾਕ ਨੇ ਰੋਡ ਦੇ ਰੋਡ ਜਾਂਦੇ ਆ, ਕੋਈ ਵੀ ਕੋਈ ਘਟਨਾ ਹੋ ਗਈ ਉਹਦਾ ਕੌਣ ਜ਼ਿੰਮੇਵਾਰ ਆ? ਐਂ ਵੀ ਨਹੀਂ ਹੈਗਾ ਵੀ ਕੋਈ ਪਾਰਕ ਹੋਵੇ ਵੀ ਉੱਥੇ ਕੋਈ ਗੇੜਾ ਦੇ ਲੈਣਾ ਬੁੜੀਆ, ਕੋਈ ਵੀ ਨਹੀਂ, ਜਮੀ ਕੁਛ ਵੀ ਨਹੀਂ ਹੋਇਆ ਜੀ ਸਾਡੇ।
ਨਹੀਂ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਜਿਵੇਂ ਪੰਜਾਬ ਦੇ ਵਿੱਚ ਨਸ਼ਾ ਵਿਰੁੱਧ ਜਿਹੜਾ ਪ੍ਰੋਗਰਾਮ ਚਲਾਇਆ ਹੋਇਆ, ਹੋਰ ਕਾਫੀ ਪ੍ਰੋਗਰਾਮ ਚਲਾਏ ਹੋਏ ਆ, ਉਹਦੇ ਨਾਲ ਕੋਈ ਪਿੰਡ ਨੂੰ ਫਾਇਦਾ ਹੋਇਆ?
ਪਿੰਡ ਨੂੰ ਤਾਂ ਇਹ ਆਇਆ ਵੀ ਸਾਡੇ ਫਿਲਹਾਲ ਸਾਡੇ ਨਸ਼ੇ ਤੋਂ ਬਚੇ ਹੋਏ ਆ, ਬਹੁਤ ਘੱਟ ਨਸ਼ਾ ਸਾਡੇ। ਕੋਈ ਐਂ ਕਹਿ ਦਈਏ ਆਪਾਂ ਹੋਰ ਪਿੰਡਾਂ ਵਾਂਗ ਇੱਦਾਂ ਨਹੀਂ ਹੈਗਾ। ਬਾਕੀ ਸਾਡੀ ਆਪਦੀ ਨਿਗਰਾਨੀ ਹੈਗੀ ਆ, ਕਮੇਟੀ ਵੀ ਸਾਡੀ ਬਣੀ ਹੋਈ ਆ, ਉਹ 'ਤੇ ਅਸੀਂ ਆਪ ਪਹਿਰਾ ਦਿੰਦੇ ਆਂਗੇ।
ਹੁਣ ਮੇਨ ਮੰਗ ਕੀ ਹੈਗੀ ਹੈ ਪਿੰਡ ਦੀ, ਕਿ ਵੀ ਆਹ ਵਿਕਾਸ ਦੀ ਲੋੜ ਹੈਗੀ?
ਪਿੰਡ ਦਾ ਹੀ ਟੋਟਲੀ ਵਿਕਾਸ ਦੀ ਹਜੇ ਲੋੜ ਆ ਸਾਨੂੰ, ਕੁਝ ਵੀ ਫੰਡ ਨਹੀਂ ਆਇਆ ਹਜੇ ਤੱਕ ਸਾਨੂੰ। ਸਾਰੇ ਸਟੇਡੀਅਮ ਕਹਿ ਰਹੇ ਸਟੇਡੀਅਮ ਦੇ ਦਿਓ, ਬੱਚੇ ਨਸ਼ਿਆਂ ਤੋਂ ਦੂਰ ਹੋ ਜਾਣਗੇ ਜੇ ਕਦੇ ਸਟੇਡੀਅਮ ਦੇ ਦੇਣ। ਹੁਣ ਬੱਚੇ ਸਾਡੇ ਫੌਜ ਵਾਸਤੇ ਉਹ ਕਰਦੇ ਆ, ਰੋਡ ਰੋਡ ਭੱਜਦੇ ਆ ਜੀ ਸਾਰੇ। ਕਈ ਗੱਲ ਐਕਸੀਡੈਂਟ ਵੀ ਹੋਇਆ ਜੀ ਇੱਧਰ, ਬੱਚੇ ਮਰਿਆ, ਪਹਿਲਾਂ ਪਸੌਰ ਦੇ ਵੀ ਮਰਿਆ ਗਏ ਆ। ਇਸੇ ਕਰਕੇ ਹੀ ਆ, ਸਾਨੂੰ ਖੁਦ ਨੂੰ ਵੀ ਉਰੇ ਸਟੇਡੀਅਮ ਨਹੀਂ ਦੇ ਰਹੇ ਹੈਗੇ। ਮੰਗ ਕੇ ਪਿਛਲੀਆਂ ਸਰਕਾਰਾਂ ਤੋਂ ਵੀ ਮੰਗ ਲਿਆ ਜੀ, ਇਹਨਾਂ ਤੋਂ ਵੀ ਮੰਗ ਲਿਆ, ਪਰ ਸਾਨੂੰ ਦਿੱਤਾ ਹਜੇ ਤੱਕ ਕੁਛ ਨਹੀਂ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਭੋਲਾ ਸਿੰਘ।
ਕਿਵੇਂ ਦੇਖਦੇ ਹੋ ਤੁਸੀਂ ਕਿ ਜਿਹੜੇ ਖੇਤਾਂ ਦੇ ਵਿੱਚ ਨਹਿਰੀ ਪਾਣੀ ਨੂੰ ਲੈ ਕੇ ਕਿਹਾ ਗਿਆ, ਕਿੰਨਾ ਕੁ ਪਾਣੀ ਜਿਹੜਾ ਪਿੰਡਾਂ ਦੇ ਵਿੱਚ ਪਹੁੰਚਿਆ, ਕਿੰਨੀ ਕੁ ਘਾਟ ਜਿਹੜੀ ਨਜ਼ਰ ਆ ਰਹੀ ਹੈ?
ਪਾਣੀ ਸੂਏ ਦਾ ਬਹੁਤ ਘੱਟ ਆ ਸਾਡੇ, ਹੈ ਨਹੀਂ।
ਸੱਤ ਘਰਾਂ ਦੇ ਪਾਣੀ ਪੈਂਦਾ ਸਰ,
ਹਾਂ, ਲੈ ਛੇ ਸੱਤ ਘਰਾਂ ਦੇ ਪਾਣੀ ਮਸਾਂ।
ਸੱਤ ਵਿੱਚੋਂ ਅੱਠਵਾਂ ਘਰ ਨਹੀਂ, ਜੇ ਨੱਕੇ ਤੇ ਕਹੋ ਤਾਂ
ਹਾਂ ਹਾਂ।
ਮੰਤਰੀ ਸਾਹਿਬ ਇੱਥੋਂ ਦੇ ਨੇ, ਮੰਤਰੀ ਸਾਹਿਬ ਨੂੰ ਮੰਗ ਰੱਖੀ ਤੁਸੀਂ?
ਮੰਤਰੀ ਸਾਹਿਬ ਤਾਂ ਆਉਂਦੇ ਨੇ, ਬਸ ਗੇੜਾ ਜਿਹਾ ਦੇ ਜਾਂਦੇ ਨੇ, ਕੁਛ ਨਹੀਂ ਹੋਇਆ ਇੰਨਾ ਉਹ ਕਰਿਆ ਹੈਗਾ। ਉਦੋਂ ਆਇਆ ਨਸ਼ੇ ਨਸ਼ੇ ਜੇ ਕਰਕੇ, ਹੋਰ ਕੋਈ ਗੱਲ ਨਹੀਂ ਕਰੀ ਹੈਗੀ, ਪਿੱਛੇ ਆ ਕੇ ਗਿਆ। ਹਾਂ।
ਸਰਪੰਚ ਸਾਹਿਬ, ਬਹੁਤ ਸਮੱਸਿਆ ਹੈਗੀਆਂ, ਕਿਹੜੇ ਕਿਹੜੀਆਂ ਸਮੱਸਿਆ, ਕਿਉਂਕਿ ਇੰਨੀਆਂ ਸਰਕਾਰਾਂ ਆ ਕੇ ਬਾਗੀਆਂ, ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਜੀ ਅਸੀਂ ਇਹੀ ਚਾਹੁੰਦੇ ਹਾਂ, ਦੇਖੋ ਜੀ, ਜਿਹੜੀਆਂ ਪਹਿਲਾਂ ਹੁਣ ਸਰਕਾਰਾਂ ਬਣੀਆਂ ਨੇ, ਪਹਿਲਾਂ ਆਪਣੇ ਕੀ ਹੋਇਆ ਜੀ, ਆਪਣਾ ਸਿਸਟਮ ਪਾਣੀ ਦੀ ਗੱਲ ਆਪਣੇ ਬਜ਼ੁਰਗਾਂ ਨੇ ਕਰੀ ਹੈ। ਸਾਡੇ ਪਿੰਡ 'ਚ ਥੋੜ੍ਹਾ ਜਿਹਾ ਵਿਤਕਰਾ ਹੋਇਆ ਜੀ। ਉਸ ਟਾਈਮ ਅਕਾਲੀ ਦਲ ਦੀ ਸਰਕਾਰ ਤੀ ਜੀ, ਅਕਾਲੀ ਦਲ ਦੀ ਪੰਚਾਇਤ ਤੀ ਸਾਡੇ। ਉਸ ਟਾਈਮ ਦੀਆਂ ਸਾਡੇ ਪਾਈਪਲਾਈਨਾਂ ਪਈਆਂ ਹੋਈਆਂ ਨੇ। ਉਹਦੇ ਮਕਸਦ ਕੀ ਹੈ, ਲਾ ਲਓ ਵੀ 100 'ਚੋਂ 50% ਘਰਾਂ ਦੇ ਪਾਣੀ ਪੈਂਦਾ ਜੀ, 50% ਘਰਾਂ ਦੇ ਪਾਈਪ ਵੀ ਨਹੀਂ ਪਏ ਹੋਏ। ਉਹ ਜਿਹੜੇ ਆਪਦੇ ਸਿਹਤ ਸਿਹਤ ਵਾਲੇ ਬੰਦੇ ਤੇ ਉਹਨਾਂ ਦੇ ਪਾਣੀ ਪਾ ਗਏ। ਮੰਨ ਲਓ ਕਿ ਜਿਹੜਾ ਮਾੜਾ ਮੋਟਾ ਕੋਈ ਉਹਨਾਂ ਦੇ ਨਾਲ ਨਹੀਂ ਸਿਹਤ ਰੱਖਦਾ ਤੀ, ਉਹਨਾਂ ਨੂੰ ਉਹਨਾਂ ਨੇ ਸਾਈਡ 'ਤੇ ਕਰਕੇ ਪਾਣੀ ਉਹਨਾਂ ਦੇ ਪੈਣਾ ਖਤਮ ਕਰਤਾ ਜੀ। ਇਹ ਹੁਣ ਆਪਣੇ ਪਿੰਡ ਦੀ ਮੰਗ ਹੈ ਜੀ ਵੀ ਜਿਹੜੀ ਤਾਂ ਰਹਿੰਦੀ ਹੈ ਪਾਈਪਲਾਈਨ ਖੇਤਾਂ 'ਚ ਪੈਣ ਵਾਲੀ, ਜਿਹੜੇ ਖੇਤਾਂ ਨੂੰ ਪਾਣੀ ਨਹੀਂ ਲੱਗਦਾ, ਉਹ ਵੀ ਪੈਣੀ ਚਾਹੀਦੀ ਹੈ ਜੀ। ਦੂਜੀ ਗੱਲ ਹੈ ਜੀ, ਵੱਡੀ ਸਮੱਸਿਆ ਇੱਕ ਉਰੇ ਆਪਣਾ ਤੁਸੀਂ ਆਏ ਹੋਵੋਗੇ ਮੇਰੇ ਖਿਆਲ 'ਚ ਰਸਤੇ ਤੁਹਾਨੂੰ ਟੋਭਾ ਆਇਆ ਆਹ ਸ਼ਿਵ ਮੰਦਰ ਦੇ ਨਾਲ। ਇਹਦੇ ਵਾਸਤੇ ਅਸੀਂ ਵੀ ਇਹ ਕਿਹਾ ਸੀਗਾ ਜੀ, ਪਾਣੀ ਦੀ ਨਿਕਾਸੀ ਕਰਕੇ ਇਹ ਪਿੰਡ ਤੋਂ ਦੂਰ ਵੀ ਆਪਾਂ ਉਰੇ ਪਾਰਕ ਬਣਾ ਲਾਂਗੇ। ਅਸੀਂ ਸਰਕਾਰ ਤੋਂ ਮੰਗ ਕਰੀ ਤੀ ਜੀ ਇਹ ਗੱਲ ਦੀ, ਪੰਚਾਇਤ ਵੱਲੋਂ ਵੀ, ਪਿੰਡ ਵੀ ਸਾਰਾ ਇਹ ਗੱਲ ਦੇ ਸਹਿਮਤ ਹੈ ਵੀ ਜੀ ਇਹ ਬੰਦ ਹੋ ਕੇ ਉਰੇ ਕੋਈ ਨਾ ਕੋਈ ਪਾਰਕ ਬਣਨਾ ਚਾਹੀਦਾ ਬੱਚਿਆਂ ਵਾਸਤੇ, ਵੀ ਇਹ ਨਿਰੀ ਬਿਮਾਰੀ ਹੈ ਪਿੰਡ ਦੀ ਜੜ੍ਹ ਦੇ ਵਿੱਚ। ਦੋ ਧਰਮ ਸਥਾਨ ਆ ਗਏ ਜੀ, ਇੱਧਰ ਸ਼ਿਵ ਮੰਦਰ ਆ ਗਿਆ, ਉੱਧਰ ਡੇਰਾ ਆ ਗਿਆ ਜੀ। ਦੋਏ ਧਰਮ ਸਥਾਨਾਂ ਦੇ ਵਿਚਾਲੇ ਹੈ ਜੀ ਉਹ ਜਗ੍ਹਾ। ਵਿਚਾਲੇ ਦੇ ਕਰਕੇ ਉਹਦੇ ਵਾਸਤੇ ਅਸੀਂ ਨੇ ਪੈਸੇ ਦੀ ਮੰਗ ਕਰੀ ਵੀ ਸਾਨੂੰ ਦਿਓ ਜੀ। ਸਾਨੂੰ ਕੋਈ ਬਾਹਲਾ ਵਧੀਆ ਰਿਸਪੌਂਸ ਨਹੀਂ ਮਿਲਿਆ ਜੀ, ਐਵੇਂ ਕਹੀਏ ਸਰਕਾਰ ਵੱਲੋਂ ਵੀ ਹਾਂ ਅਸੀਂ ਇਹ ਕਰਾਂਗੇ ਜੀ ਹੱਲ। ਨਾ ਸਾਡੇ ਪਿੰਡ ਦੇ ਵਿੱਚ ਸਟੇਡੀਅਮ ਬਣਿਆ ਜੀ ਕੋਈ ਅੱਜ ਤੱਕ। ਸਕੂਲ ਦੇ ਵਿੱਚ ਟਰੈਕ ਆ, ਉਹ ਵੀ ਪੂਰਾ ਨਹੀਂ ਹੈਗਾ ਜੇ ਆਪਾਂ ਕਹੀਏ ਵੀ ਪੂਰਾ ਉਹ ਕੋਈ ਐਡੀ ਆਪਾਂ ਕਹੀਏ ਵੀ ਵਿਕਾਸ ਵਾਲੀ ਗੱਲ, ਅੱਜ ਤੱਕ ਸਾਨੂੰ ਨਾ ਕੋਈ ਐਡਾ ਫੰਡ ਮਿਲਿਆ। ਕੁੱਲ ਸਾਨੂੰ ਜਿੱਦਾਂ ਦੀ ਸਾਡੀ ਪੰਚਾਇਤ ਬਣੀ ਆ, 2 ਲੱਖ ਰੁਪਈਆ ਸਾਨੂੰ ਰਮਦਾਸੀਆਂ ਦੀ ਧਰਮਸ਼ਾਲਾ ਵਾਸਤੇ ਦਿੱਤਾ ਜੀ। ਹੋਰ ਕਈ ਚੀਜ਼ਾਂ ਵਾਸਤੇ ਤੁਸੀਂ ਦੇਖਦੇ ਹੋ, ਆਹ ਸੜਕ ਮੇਨ ਸਾਡੇ ਟੁੱਟੀ ਪਈ ਹੈ, ਇਹਦੀ ਮੰਗ ਰੱਖੀ ਹੈ ਜੀ ਅਸੀਂ ਨੇ ਦੋ ਤਿੰਨ ਵਾਰੀ ਜਾ ਕੇ ਉੱਥੇ ਮੰਤਰੀ ਸਾਹਿਬ ਲਵੇ ਵੀ ਜੀ ਇਹਦਾ ਹੱਲ ਕਰੋ ਵੀ ਨਵੀਂ ਬਣਨੀ ਚਾਹੀਦੀ ਹੈ ਦੁਬਾਰੇ ਇਹ। ਇਹਦਾ ਵੀ ਕੋਈ ਹੱਲ ਨਹੀਂ ਹੋਇਆ ਜੀ। ਜਿਹੜੇ ਹਿਸਾਬ ਨਾਲ ਲੋਕਾਂ ਨੇ ਜੀ ਪੰਚਾਇਤ ਬਣਾਈ ਤੀ, ਲਾ ਲਓ ਵੀ ਜ਼ੋਰ ਲਾ ਕੇ ਕੰਮ ਕਰਨਗੇ, ਉਹ ਰਿਸਪੌਂਸ ਮਿਲ ਨਹੀਂ ਰਿਹਾ, ਸਾਨੂੰ ਪੈਸੇ ਨਹੀਂ ਮਿਲ ਰਹੇ ਜੀ।
ਨਹੀਂ, ਇਹ ਇਸੇ ਸਰਕਾਰ 'ਚ ਹੋਇਆ ਜਾਂ ਪਹਿਲਾਂ ਵਾਲੀਆਂ ਸਰਕਾਰਾਂ 'ਚ ਵੀ ਇਹੀ ਹਾਲ ਸੀ?
ਇਹ ਜੀ ਲਾ ਲਓ ਹੁਣ ਜੇ ਦੇਖਿਆ ਜਾਵੇ, ਜਿੰਨਾ ਕੁ ਅਸੀਂ ਹੁਣ ਦੇਖਿਆ ਜੀ, ਹੁਣ ਸਾਨੂੰ ਕੋਈ ਫੰਡ ਨਹੀਂ ਮਿਲ ਰਿਹਾ ਜੀ। ਪਹਿਲਾਂ ਵਾਲੀਆਂ ਸਰਕਾਰਾਂ 'ਚ ਮੰਨਦੇ ਹਾਂ ਫੰਡ ਆਉਂਦੇ ਰਹੇ, ਕੁਛ ਲੱਗ ਗਏ, ਕੁਛ ਵਿੱਚ ਨਹੀਂ ਵੀ ਲੱਗੇ, ਉਹ ਤੁਹਾਨੂੰ ਪਤਾ ਹੀ ਹੈ ਪਹਿਲਾਂ ਵਾਲੇ ਸਮੇਂ ਜਿਹੜਾ ਕੁਛ ਹੋਇਆ। ਪਰ ਅੱਜ ਦੀ ਟਾਈਮ ਦੇ ਵਿੱਚ ਜਿਵੇਂ ਆਪਾਂ ਕਹਿ ਰਹੇ ਹਾਂ ਵਿਕਾਸ ਦੇ ਨਾਂ 'ਤੇ ਵੀ ਹਾਂ ਅਸੀਂ ਪਿੰਡਾਂ ਨੂੰ ਇਹ ਦੇ ਰਹੇ, ਇਹ ਦੇ ਹਾਂ, ਸਾਨੂੰ ਕੁੱਲ 2 ਲੱਖ ਰੁਪਈਆ ਦਿੱਤਾ ਜੀ ਸ਼ੈੱਡ ਪਾਉਣ ਵਾਸਤੇ ਰਮਦਾਸੀਆਂ ਵਾਲੀ ਧਰਮਸ਼ਾਲਾ ਦੇ ਵਿੱਚ। ਨਹੀਂ ਸਾਡੇ ਪਿੰਡ ਨੂੰ ਇੱਕ ਵੀ ਰੁਪਈਆ ਨਹੀਂ ਦਿੱਤਾ ਸੀ, ਜਮਾਂ ਸਹੀ ਗੱਲ ਕਰਦੇ ਹਾਂ।
ਨਸ਼ਿਆਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਜਿਹੜਾ ਉਰੇ ਮਾਹੌਲ ਹੈ ਪਿੰਡ ਦੇ ਵਿੱਚ? ਕਿਉਂਕਿ ਪਿੰਡ ਦੀ ਸੱਥ ਜਿਹੜਾ ਸਾਡਾ ਪ੍ਰੋਗਰਾਮ ਹੈਗਾ, ਇਹਦੇ ਵਿੱਚ ਹਰ ਤਰ੍ਹਾਂ ਦੀ ਜਿਹੜੀ ਗੱਲਬਾਤ ਕੀਤੀ ਜਾਂਦੀ ਹੈ, ਵਿਕਾਸ ਦੀ ਵੀ ਗੱਲ ਹੋ ਗਈ ਤੇ ਨਾਲ ਨਸ਼ਿਆਂ ਦੀ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ ਹਾਂਜੀ ਹਾਂਜੀ। ਇਹ ਜੀ ਚਲੋ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੈ, ਆਪਾਂ ਕਹਿੰਦੇ ਵੀ ਵਧੀਆ ਗੱਲ ਹੈ। ਜਿਹੜੇ ਬੰਦੇ ਨਸ਼ਾ ਪੱਤਾ ਵੇਚਦੇ ਨੇ ਉਹਨਾਂ 'ਤੇ ਸਖਤਾਈ ਹੋਊਗੀ ਜੀ, ਫੇਰ ਇਹ ਠੱਲ ਪਊਗੀ। ਆਪਾਂ ਇਹ ਵੀ ਕਹਿੰਦੇ ਹਾਂ ਵੀ ਜੀ ਇਕੱਲੀ ਸਰਕਾਰ ਵੀ ਕੁਛ ਨਹੀਂ ਕਰ ਸਕਦੀ। ਦੇਖੋ ਇਹਦੇ ਵਿੱਚ ਜੇਕਰ ਆਪਾਂ ਸਾਰੇ ਲੋਕ ਸਾਥ ਦੇਵਾਂਗੇ ਇਹਦਾ, ਸਾਰੇ ਨਗਰ ਨਿਵਾਸੀ ਸਾਥ ਦੇਵਾਂਗੇ, ਅਤੇ ਜਿੰਨੇ ਵੀ ਵੇਚਣ ਵਾਲੇ ਨੇ ਉਹ ਕੱਲ੍ਹ ਨੂੰ ਫਸਦਾ ਕਰਦਾ ਕੋਈ ਥਾਣੇ 'ਚ ਜਾਂਦਾ ਨਾ ਉਹਦੇ ਨਾਲ ਤੁਰਨ, ਨਾ ਉਹਦੀ ਜ਼ਮਾਨਤ ਕਰਾਈ ਜਾਵੇ, ਮਤਲਬ ਕਿ ਉਹਦੇ ਕੋਈ ਵੀ ਬੰਦਾ ਪਿੰਡ ਦਾ ਪਿੱਛੇ ਨਾ ਜਾਵੇ, ਉਹਦੇ ਪਰਿਵਾਰ ਦਾ ਜਾਂਦਾ ਨਾ ਜਾਂਦਾ ਉਹ ਗੱਲ ਵੱਖ ਹੈ।
ਕਮੇਟੀਆਂ ਵੀ ਬਣਾਈਆਂ।
ਆਪਣੇ ਉਰੇ ਕਮੇਟੀ ਬਣਾਈ ਹੋਈ ਹੈ ਜੀ ਨਸ਼ਿਆਂ ਦੇ ਵਿਰੁੱਧ ਆ। ਊਂ ਵੈਸੇ ਕੁੱਲ ਮਿਲਾ ਕੇ ਜੀ ਪਿੰਡ ਆਪਣਾ ਬਹੁਤ ਠੀਕ ਹੈ ਜੀ। ਆਮ ਪਿੰਡਾਂ 'ਚ ਆਪਾਂ ਮਾਹੌਲ ਦੇਖਦੇ ਹਾਂ, ਸਾਡੇ ਚਿੱਟੇ ਚੁੱਟੇ ਕਣੀਓ ਵਾਹਿਗੁਰੂ ਦੀ ਕਿਰਪਾ ਨਾਲ ਹਜੇ ਸੁੱਖ ਹੈ, ਕੋਈ ਐਸੀ ਗੱਲਬਾਤ ਨਹੀਂ ਕੋਈ। ਚਲੋ ਆਪਾਂ ਮੰਨਦੇ ਹੁਣ ਜਿਵੇਂ ਸ਼ਰਾਬਾਂ ਹੋ ਗਈਆਂ, ਮਾੜਾ ਮੋਟਾ ਕੋਈ ਚਮਚੇ ਚੁਮਚੇ ਵਾਲੇ ਇਹੋ ਜਿਹੇ ਬੰਦੇ ਤਾਂ ਹੈ ਪਿੰਡਾਂ ਦੇ ਵਿੱਚ, ਤੁਹਾਨੂੰ ਪਤਾ ਹੈ। ਕੋਈ ਆਹ ਨਹੀਂ ਹੈਗਾ ਜੀ ਚਿੱਟੇ ਸਮੈਕ ਵਾਲਾ ਕੋਈ ਐਡਾ ਆਪਣੇ ਪਿੰਡ 'ਚ ਫੰਡਾ ਨਹੀਂ ਹੈਗਾ।
ਕੀ ਨਾਮ ਹੈ ਜੀ ਤੁਹਾਡਾ?
ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ, ਕਿਵੇਂ ਦੇਖਦੇ ਹੋ ਪਿੰਡ ਦੇ ਵਿੱਚ ਜਿਹੜੇ ਨਸ਼ਿਆਂ ਦਾ ਸਰਕਾਰ ਨੇ ਮੁਹਿੰਮ ਚਲਾਈ ਹੈ, ਇਸ ਤਰੀਕੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਨਸ਼ਾ ਖਤਮ ਹੁੰਦਾ ਨਜ਼ਰ ਆ ਰਿਹਾ?
ਇਹ ਪਿੰਡਾਂ 'ਚ ਠੀਕ ਹੈ ਜੀ, ਆਪਣੇ ਪਿੰਡ 'ਚ ਮਾਹੌਲ ਵਧੀਆ ਹੈਗਾ, ਕਿਸੇ ਪਾਸੇ ਕੋਈ ਨਸ਼ੇ ਦਾ ਕੋਈ ਵਰਤਾਰਾ ਨਹੀਂ ਹੈਗਾ। ਅਤੇ ਬਾਕੀ ਪਿੰਡ ਦੇ ਵਿਕਾਸ ਬਾਰੇ ਅਸੀਂ ਗੱਲ ਕਰਾਂਗੇ ਜ਼ਿਆਦਾ। ਅਤੇ ਵੀ ਸਾਨੂੰ ਜਿਹੜੇ ਇਹ ਪਿੰਡ ਦੀ ਮੇਨ ਗਲੀ ਹੈ, ਜਿੱਧਰੋਂ ਤੁਸੀਂ ਆਏ ਹੋਗੇ, ਉਹਦੇ ਵਿੱਚ ਕੱਲ੍ਹ ਮੀਂਹ ਪਿਆ ਹੈਗਾ, ਕੱਲ੍ਹ ਕਿਸੇ ਨੂੰ ਲੰਘਣ ਦੀ ਜਗ੍ਹਾ ਨਹੀਂ ਸੀਗੀ। ਵੀ ਅਸੀਂ ਸੜਕ ਦੀ ਵੀ ਮੰਗ ਕਰਦੇ ਹਾਂ ਪਿੰਡ ਦੇ ਵਿਕਾਸ ਦੀ, ਅਤੇ ਸਾਡਾ ਸੂਏ ਦੇ ਪਾਣੀ ਦੀਆਂ ਨਾਲਾਂ ਨੀਵੀਆਂ ਕਰੀਆਂ ਜਾਣ, ਸਾਡੇ ਜ਼ਮੀਨਾਂ ਨੂੰ ਪਾਣੀ ਮਿਲਦਾ ਹੋ ਜੇ।
ਕੀ ਨਾਮ ਹੈ ਭਾਈ?
ਲੀਲਾ ਮੇਰਾ ਨਾਮ ਹੈ। ਦੇਖ, ਇਹ ਸਰਪੰਚ ਸਾਹਿਬ ਬੈਠੇ ਨੇ, ਮੈਂਬਰ ਸਾਰੇ ਆ ਰਹੇ ਨੇ।
ਹਾਂ
ਅਸੀਂ ਇਹਨਾਂ ਦੇ ਨਾਲ ਜੋ ਬੋਲ ਕੇ ਸਹਿਮਤ ਹਾਂ, ਠੀਕ ਹੈ। ਅਸੀਂ ਇਹਨਾਂ ਨੂੰ ਜਿਤਾਇਆ, 92 ਸੀਟਾਂ ਦਿੱਤੀਆਂ ਪੰਜਾਬ ਨੇ, ਮੰਤਰੀ ਬਣਾਇਆ।
ਹਾਂ।
ਦੂਜੀ ਗੱਲ ਹੈ, ਆ ਬੈਠਾ ਸਰਪੰਚ, ਇਹਨੂੰ ਪਿੰਡ ਨੇ ਬੜਾ ਚਾਅ ਨਾਲ ਜਿਤਾਇਆ। ਅਸੀਂ ਹੁਣ ਇਹਦੇ ਨਾਲ ਲੜਾਈ ਕਰਦੇ ਹਾਂ ਵੀ ਤੂੰ ਪਿੰਡ ਦਾ ਕੰਮ ਨਹੀਂ ਕਰਦਾ। ਇਹ ਕੰਮ ਤਾਂ ਕਰੇ ਜਿਹਦੇ ਕੋਲ ਕੋਈ ਗਰਾਂਟ ਆਵੇ, ਠੀਕ ਹੈ। ਬਾਕੀ ਹੁਣ ਜਿਹੜੀ ਆ ਕਰਤੀ ਵੀ ਬਿਜਲੀ 600 ਯੂਨਿਟ ਮਾਫ ਕਰਤੀ ਜੀ, ਇਹ ਫਾਇਦਾ ਹੈ, ਮਤਲਬ ਕਿ ਗਰੀਬਾਂ ਦੇ ਵਿੱਚ ਕੋਈ ਫਾਇਦਾ ਨਹੀਂ। ਜਿਹਦੇ ਤਿੰਨ ਤਿੰਨ ਏਸੀ ਆ, ਚਾਰ ਚਾਰ ਕੂਲਰ ਆ, ਉਹਨਾਂ ਦਾ ਫਾਇਦਾ। ਸ਼ਾਇਦ ਇਹਨਾਂ ਮੰਤਰੀਆਂ ਨੂੰ ਇਹ ਨਹੀਂ ਪਤਾ ਵੀ ਵੋਟਾਂ ਗਰੀਬਾਂ ਦੀਆਂ ਜ਼ਿਆਦਾ ਨੇ ਕਿ ਵੱਡਿਆਂ ਦੀਆਂ ਜ਼ਿਆਦਾ ਨੇ।
ਇਹ ਸਰਕਾਰ ਦੇ ਜਿਹੜੇ ਕੰਮ ਹੋਏ ਨੇ ਹੁਣ ਤੱਕ, ਉਹਨਾਂ ਤੋਂ ਖੁਸ਼ ਨਹੀਂ ਹੈਗੇ ਤੁਸੀਂ?
ਸਰਕਾਰ ਦਾ ਸਾਡੇ ਤਾਂ ਕੰਮ ਕੋਈ ਹੋਇਆ ਦਿੰਦਾ ਨਹੀਂ, ਹੋਈ ਨਹੀਂ।
ਸਰਕਾਰ ਵੱਡੇ ਵੱਡੇ
ਕਿਉਂ ਗੱਲ ਕਿੱਥੇ ਹੋਇਆ?
ਬੋਰਡਿੰਗ ਲਾਉਂਦੀ ਹੈ ਵੀ ਇੱਦਾਂ ਅਸੀਂ ਜਿਹੜੀਆਂ ਨੌਕਰੀਆਂ ਇੰਨੀਆਂ ਦੇਤੀਆਂ, ਤੁਹਾਡੇ ਪਿੰਡ ਦੇ ਵਿੱਚ ਨੌਕਰੀਆਂ ਨਹੀਂ ਮਿਲੀਆਂ?
ਸਾਡੇ ਦੇਖੋ ਜੀ, ਮੈਨੂੰ ਨੌਕਰੀਆਂ ਦਾ ਨਹੀਂ ਪਤਾ, ਮੈਂ ਤਾਂ ਪਿੰਡ ਦੇ ਕੰਮ ਦਾ ਪਤਾ। ਸਾਡੇ ਪਿੰਡ ਦੇ ਵਿੱਚ ਕੰਮ ਹੋਇਆ ਨਹੀਂ ਹੈਗਾ, ਨਾ ਹੀ ਇਹਨਾਂ ਨੇ ਪੈਸਾ ਦਿੱਤਾ ਕੋਈ, ਠੀਕ ਹੈ।
ਕੀ ਨਾਮ ਹੈ ਜੀ?
ਕੋਈ ਕੰਮ ਨਹੀਂ।
ਗੁਰਮੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ, ਜਿਹੜੇ ਪਿੰਡ ਦੇ ਵਿਕਾਸ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਜਿਹੜਾ ਵਿਕਾਸ ਹੈਗਾ, ਜਾਂ ਮਤਲਬ ਸਰਕਾਰ ਕਹਿੰਦੀ ਹੈ ਵੱਡੇ ਵੱਡੇ ਪੋਸਟਰ ਲਗਾਉਂਦੀ ਹੈ ਵੀ ਅਸੀਂ ਆਹ ਕੰਮ ਕਰਤੇ, ਕੋਈ ਫਰਕ ਪਿਆ ਆਪਣੇ ਪਿੰਡ ਨੂੰ, ਕੁਝ ਮਿਲੀ ਹੈ ਸਹੂਲਤ, ਕੋਈ ਨੌਕਰੀਆਂ ਮਿਲੀਆਂ ਹੋਣ ਜਾਂ ਕਿਸੇ ਨੂੰ?
ਨੌਕਰੀ ਤਾਂ ਘੱਟ ਮਿਲੀ ਜੀ, ਆਪਣੇ ਕੰਮ ਹੀ ਨਹੀਂ ਹੋਇਆ ਜੀ ਕੋਈ। ਪੈਲਸ ਦਾ ਕੰਮ ਅਧੂਰਾ ਪਿਆ ਜੀ ਆਪਣਾ, ਆਪਣੀ ਗਲੀਆਂ ਸਾਰੀਆਂ ਅਧੂਰੀਆਂ ਪਈਆਂ ਨੇ, ਨਾ ਕੋਈ ਸੜਕ ਬਣੀ ਹੈਗੀ, ਲੋਕ ਪਰੇਸ਼ਾਨ ਨੇ ਜੀ।
ਹਲਕੇ ਦਾ ਮੰਤਰੀ ਹੈ, ਉਹਨਾਂ ਨਾਲ ਮੁਲਾਕਾਤ,
ਹਾਂਜੀ, ਮੰਤਰੀ ਆਏ ਨੇ ਜੀ।
ਗੱਲਬਾਤ ਕੀਤੀ ਉਹਨਾਂ ਨਾਲ?
ਆਹ ਸਰਪੰਚ ਸਾਹਿਬ ਨੇ ਕੀਤੀ ਹੈ ਜੀ।
ਹੂੰ
ਅਤੇ ਵੈਸੇ ਕੋਈ ਹਾਲੇ ਕੋਈ ਗੱਲਬਾਤ ਹੋਈ ਨਹੀਂ ਜੀ।
ਨਹੀਂ, ਸਰਪੰਚ ਇਕੱਲਾ ਨਹੀਂ ਜੀ, ਅਸੀਂ ਨਾਲ ਅਸੀਂ ਸਹਿਮਤ ਹਾਂ ਸਾਰੇ ਪਿੰਡ।
ਸਰਪੰਚ ਕੀ, ਅਸੀਂ ਪੰਚਾਇਤ ਵਾਲੇ ਕੀ ਕਰੀਏ ਜੀ, ਜੇ ਸਾਨੂੰ ਫੰਡ ਹੀ ਨਹੀਂ ਮਿਲਦਾ
ਹੂੰ
ਜਦੋਂ ਵੀ ਬਾਈ ਜੀ ਲਾ ਲਓ ਅਸੀਂ ਕੰਮ
2 ਲੱਖ ਰੁਪਏ।
ਹਾਂ, ਇਹ ਇਕੱਲਾ ਨਹੀਂ ਹੈਗਾ।
ਵਾਸਤੇ ਜਾਂਦੇ ਵੀ ਸਾਨੂੰ ਕੰਮ ਆਹ ਕੰਮ ਵਾਸਤੇ ਪੈਸਾ ਦਿਓ ਜੀ, ਸਾਨੂੰ ਕਹਿੰਦੇ ਨੇ ਨਰੇਗਾ 'ਚੋਂ ਕਰ ਲਓ। ਹੁਣ ਨਰੇਗਾ 'ਚੋਂ ਵੀ ਕਿੰਨਾ ਕੰਮ ਅਸੀਂ ਨੇ ਜੀ ਪੰਚਾਇਤ ਬਣਨ ਤੋਂ ਬਾਅਦ ਜੀ ਅਸੀਂ ਇੱਕ ਹਫ਼ਤੇ ਬਾਅਦ ਗਲੀ ਬਣਾਤੀ ਤੀ ਜੀ ਨਰੇਗਾ 'ਚੋਂ, ਅੱਜ ਤੱਕ ਉਹਦਾ ਇੱਕ ਵੀ ਰੁਪਈਆ ਨਹੀਂ ਪਿਆ।
ਅਸੀਂ ਤਾਂ ਕਹਿੰਦੇ ਹਾਂ ਵੀ ਸਾਡੀ।
5 ਲੱਖ ਰੁਪਈਆ ਅਸੀਂ ਲਾਈ ਖੜਿਆ ਉੱਤੇ।
ਤੁਸੀਂ ਮੰਤਰੀ ਸਾਹਿਬ ਨੂੰ ਮਿਲੇ?
ਹਾਂ ਜੀ, ਬਹੁਤ ਵਾਰੀ ਮਿਲਿਆ ਜੀ। ਅਸੀਂ ਕਮਿਊਨਿਟੀ ਸੈਂਟਰ ਵਾਸਤੇ ਸਾਡੇ ਵਾਸਤੇ ਪੈਸਾ ਮੰਗਿਆ ਜੀ, ਤਾਂ ਕਹੇਗਾ ਕਹਿੰਦੇ ਮਾੜਾ ਮੋਟਾ ਪੰਚਾਇਤ ਫੰਡ 'ਚੋਂ ਕਰ ਲਓ, ਕੁਛ ਤਾਂ ਨਰੇਗਾ 'ਚੋਂ ਕਰ ਲਓ ਜੀ। ਹੁਣ ਕੋਈ ਗਲੀ ਬਾਰੇ ਲੈ ਕੇ ਜਾਂਦੇ ਜੀ, ਹੁਣ ਆਹ ਸੜਕ ਬਣੀ ਹੋਈ ਹੈ, ਮਾਰਕੀਟ ਕਮੇਟੀ ਵੱਲੋਂ ਬਣੀ ਹੋਈ ਹੈ ਜੀ। ਇਹ ਲਾ ਲਓ ਖਸਤਾ ਹਾਲਤ ਇਹਦੀ ਸਾਰੀ ਖਤਮ ਹੀ ਹੋਈ ਪਈ ਹੈ। ਇਹਦੇ ਵਾਸਤੇ ਕਿਹਾ ਜੀ, ਕੋਈ ਇਹਦਾ ਕੋਈ ਬੜਾ ਵਧੀਆ ਰਿਸਪੌਂਸ ਨਹੀਂ ਹੈਗਾ ਜੀ। ਅਤੇ ਮਤਲਬ ਕਿ ਜਿਹੜੀ ਵੀ ਕੋਈ ਮੰਗ ਕਰਦੇ ਹਾਂ ਜੀ ਅਸੀਂ ਪਿੰਡ ਵਾਸਤੇ ਵੀ ਸਾਨੂੰ ਆਹ ਚਾਹੀਦਾ ਜਾਂ ਲਾਇਬ੍ਰੇਰੀ ਦੀ ਲੋੜ ਹੈ। ਹੁਣ ਸਾਡੇ ਪਿੰਡ ਦੇ ਬੱਚੇ ਜੀ ਲਾ ਲਓ ਪਟਾਲ ਜਾਂਦੇ ਨੇ, ਉੱਥੇ ਗਊਸ਼ਾਲਾ ਦੇ ਵਿੱਚ ਲਾਇਬ੍ਰੇਰੀ ਬਣੀ ਹੋਈ ਹੈ, ਔਰ ਉਹ ਸੇਖੂਵਾਸ ਤੋਂ ਪਟਾਲ ਜਾ ਕੇ ਪੜ੍ਹਦੇ ਨੇ ਜੀ। ਜਿਹੜੀ ਵੀ ਅਸੀਂ ਮੰਗ ਕਰਦੇ ਹਾਂ ਮਤਲਬ ਕਿ ਕੋਈ ਬਾਹਲਾ ਵਧੀਆ ਰਿਸਪੌਂਸ ਨਹੀਂ ਸਾਨੂੰ ਮਿਲਦਾ ਜੀ, ਇੱਕ ਬਹਿ ਕੇ ਮੁੜਨ ਵਾਲਾ ਕੰਮ ਹੈ।
ਕਿੰਨੀ ਕੁ ਆਬਾਦੀ ਹੈਗੀ ਹੈ ਪਿੰਡ?
ਆਬਾਦੀ ਸਾਡੇ 2040 ਵੋਟਾਂ ਨੇ ਜੀ, ਕਮ ਸੇ ਕਮ ਜੀ ਲਾ ਲਓ 1850 ਵੋਟ ਭੁਗਤਦੀ ਹੈ ਆਪਣੇ ਐਤਕੀ ਭੁਗਤੀ ਹੈ ਜਿਹੜੀ, ਉਹ 'ਚੋਂ ਲਾ ਲਓ ਜੀ 911 ਵੋਟਾਂ 'ਤੇ ਆਪਣੀ ਪੰਚਾਇਤ ਬਣੀ ਹੈ। ਸਾਰੇ ਮੈਂਬਰ 9 ਦੇ 9 ਕਲੀਅਰ ਨੇ ਜੀ ਆਪਣੀ ਪੰਚਾਇਤ ਦੇ। ਲੋਕਾਂ ਨੇ ਪੂਰੇ ਹੁੰਮ ਹੁਮਾ ਕੇ ਵੋਟਾਂ ਪਾਈਆਂ ਦੀ ਵੀ ਹਾਂ ਨਵੀਂ ਸਰਕਾਰ ਹੈ, ਬਦਲਾਅ ਵਾਲੀ ਸਰਕਾਰ ਹੈ, ਵੀ ਆਪਾਂ ਨਵੇਂ ਮੁੰਡਿਆਂ ਨੂੰ ਸਰਪੰਚ ਬਣਾਈਏ, ਕੰਮ ਕਰਨਗੇ ਜੀ। ਹੁਣ ਜਦੋਂ ਪੈਸੇ ਨਹੀਂ ਮਿਲ ਰਹੇ, ਕੰਮ ਅਸੀਂ ਕਿੱਥੋਂ ਕਰਾਂਗੇ ਜੀ? ਇਹ ਵੀ ਸਿਸਟਮ ਹੈ।
ਕੀ ਨਾਮ ਹੈ ਜੀ ਤੁਹਾਡਾ?
ਜਰਨੈਲ ਸਿੰਘ ਹੈ ਜੀ।
ਕੀ ਕਹਿੰਦੇ ਹੋ ਤੁਸੀਂ, ਵਿਕਾਸ ਤਾਂ ਤੁਹਾਡੇ ਪਿੰਡ ਦੇ ਵਿੱਚ ਕਾਫੀ ਨੇ ਕਹਿਤਾ ਵੀ ਹੈ।
ਬਸ ਵਧੀਆ ਨਹੀਂ ਹੈਗਾ ਜੀ, ਸਾਰਾ ਕੰਮ ਖਰਾਬ ਹੋਇਆ ਪਿਆ, ਗਲੀ ਨਹੀਂ ਬਣੀ ਕੋਈ ਚੱਜ ਦੀ, ਸਾਰੀਆਂ ਸੜਕਾਂ ਪੁੱਟੀਆਂ ਪਈਆਂ ਨੇ ਜੀ ਆਲੇ ਦੁਆਲੇ, ਕੋਈ ਵੀ ਕੰਮ ਨਹੀਂ ਬਣਦਾ। ਜਾ ਕੇ ਬਸ ਬਹਿ ਕੇ ਮੁੜ ਆਉਂਦੇ ਨੇ ਉੱਥੇ, ਸਰਪੰਚ ਸਾਹਿਬ ਜਾਂਦੇ ਨੇ, ਕੋਈ ਕੰਮ ਨਹੀਂ, ਪੈਸਾ ਨਹੀਂ ਆਇਆ। ਸਰਪੰਚ ਕਿੱਥੋਂ ਕਰੂਗਾ ਕੰਮ ਜੀ, ਜਦੋਂ ਕੋਈ ਪੈਸਾ ਨਹੀਂ ਆਇਆ। ਸਾਰੇ ਪਿੰਡ ਨੇ ਵੋਟਾਂ ਪਾਈਆਂ ਨੇ ਜੱਜ ਕੇ, ਮੰਤਰੀ ਬਣਾਇਆ। ਹੈਂ ਜੀ।
ਹੁਣ ਮੀਤ ਹਜ਼ਾਰ ਸਾਹਿਬ ਆਏ ਤੇ ਜੀ ਉਰੇ ਆਪਣੇ ਲਾ ਲਓ, ਅਸੀਂ ਪੂਰਾ ਤਨੋਂ ਮਨੋਂ ਜ਼ੋਰ ਲਾਇਆ ਜੀ, ਸਾਰੇ ਨਗਰ ਨੇ ਵੀ ਸਾਥ ਦਿੱਤਾ ਆਪਣੇ। ਜਦੋਂ MP ਬਣਿਆ ਮੀਤ ਹਜ਼ਾਰ, ਉਦੋਂ 755 ਵੋਟਾਂ ਪਈਆਂ ਜੀ ਉਹਨਾਂ ਨੂੰ। ਦੂਜੀਆਂ ਪਾਰਟੀਆਂ ਨੂੰ ਕਿਸੇ ਨੂੰ 211 ਵੋਟਾਂ ਜੀ, ਕਿਸੇ ਨੂੰ 150 ਵੋਟ ਪਈ ਆ ਲਾ ਲਓ, ਉਹਨਾਂ ਨੂੰ 750 ਵੋਟਾਂ ਪਈਆਂ 55। ਅਤੇ ਅੱਜ ਤੱਕ ਦੁਬਾਰੇ ਸਾਡੇ ਪਿੰਡ 'ਚ ਤਾਂ ਅਸੀਂ ਨੇ ਦੇਖਿਆ ਨਹੀਂ ਵੀ ਕੋਈ MP ਸਾਹਿਬ ਵੱਲੋਂ ਕੋਈ ਫੰਡ ਆ ਗਿਆ ਹੋਵੇ ਜਾਂ ਕੋਈ ਉਹਨਾਂ ਨੇ ਸਾਡੇ ਪਿੰਡ ਨੂੰ ਕੋਈ ਚੀਜ਼ ਦੇਤੀ ਹੋਵੇ। ਉਹਨਾਂ ਦੇ PA ਸਾਹਿਬ ਨੇ ਜੀ, ਮੇਰਾ ਨੰਬਰ ਹੈਗਾ, ਮੈਂ ਫੋਨ ਕਰਦਾ ਤਾਂ ਫੋਨ ਵੀ ਨਹੀਂ ਚੱਕਦੇ ਜੀ। ਵੋਟਾਂ ਵੇਲੇ ਸਾਨੂੰ ਮਗਰ ਮੂਹਰੇ ਭਜਾਉਂਦੇ ਨੇ ਜੀ ਆਪਦੇ, ਜੇ ਕਰੋ ਵੋ ਕਰੋ ਜੀ, ਪਰ ਹੁਣ ਜਦੋਂ ਉਹਨਾਂ ਦੀ ਲੋੜ ਆ ਸਾਨੂੰ ਕੋਈ ਆ ਕੇ ਨਹੀਂ ਖੜਦਾ ਹੈਗਾ। ਹੂੰ।
ਕੀ ਨਾਮ ਹੈ ਵੀ ਜੀ ਤੁਹਾਡਾ?
ਲਵਪ੍ਰੀਤ ਸਿੰਘ ਜੀ।
ਲਵਪ੍ਰੀਤ, ਕਿਵੇਂ ਦੇਖਦੇ ਹੋ ਪਿੰਡ ਦੇ ਵਿੱਚ ਵਿਕਾਸ ਹੈ ਨਹੀਂ ਗਾ? ਜੇ ਆਪਾਂ ਨੌਜਵਾਨਾਂ ਦੀ ਗੱਲ ਕਰੀਏ, ਨੌਜਵਾਨਾਂ 'ਚ ਕਿਸ ਤਰ੍ਹਾਂ ਦੇ ਜਿਹੜੀਆਂ ਕਮੀਆਂ ਹੈਗੀਆਂ, ਚਾਹੇ ਉਸ ਆਪਾਂ ਸਟੇਡੀਅਮ ਨੂੰ ਲੈ ਕੇ ਲਾ ਲਈਏ ਜਾਂ ਕੋਈ ਖੇਡਾਂ ਨੂੰ ਲੈ ਕੇ ਲਾ ਲਈਏ ਜਾਂ ਤੁਹਾਡੇ ਉਰੇ ਗਰਾਊਂਡ ਹੋਣ ਦੀ ਲੋੜ ਹੈ?
ਪਤਾ ਕੀ ਗੱਲ ਹੈ ਜੀ, ਜਿਹੜੇ ਆਪਣੇ ਪਿੰਡ ਦੇ ਬੱਚੇ ਨੇ, ਮੁੰਡੇ ਲਾ ਲਓ ਜੀ, ਵਧੀਆ ਸਪੋਰਟਸਮੈਨ ਨੇ ਵੀ ਇੱਕ ਗੇਮ ਨਹੀਂ ਗਾ, ਕੋਈ ਕਬੱਡੀ ਹੋ ਗਈ, ਫੁੱਟਬਾਲ ਹੋ ਗਈ, ਕ੍ਰਿਕਟ ਹੋ ਗਈ, ਕੋਈ ਐਥਲੀਟ ਹੋ ਗਿਆ ਜੀ, ਵਧੀਆ ਵਧੀਆ ਸਾਰੇ ਬੱਚੇ ਵਧੀਆ ਨੇ ਵੀ ਉਹਨਾਂ ਵਾਸਤੇ ਇੱਕ ਤਾਂ ਕੋਚ ਹੋ ਜੇ ਵਧੀਆ ਜੀ, ਪੱਕਾ ਉਰੇ ਵੀ ਵਧੀਆ ਲਾ ਲਾ ਉਹਨਾਂ ਨੂੰ, ਕੋਈ ਗਰੀਬ ਨੇ ਹੈ ਨਾ, ਵਿੱਚ ਅਮੀਰ ਨੇ ਹੈ ਨਾ ਜੀ, ਉਹਨਾਂ ਦੇ ਵਾਸਤੇ ਵਧੀਆ ਹੋਵੇ ਕੋਈ ਕੰਮ। ਕੋਈ ਜਿਵੇਂ ਕੋਈ ਪਲੇਅਰ ਹੈ ਪਿੰਡ ਦੇ ਵਿੱਚ ਉੱਠਦਾ ਕੋਈ ਉਹਦੇ ਲਈ ਖੁਰਾਕ ਨਹੀਂ ਹੈਗੀ ਜਾਂ ਕੋਈ ਉਹਨੂੰ ਸਹਿਯੋਗ ਦੀ ਲੋੜ ਆ, ਉਹ ਦਿਓ ਵੱਧ ਤੋਂ ਵੱਧ ਜੀ। ਤਾਂ ਕਰਕੇ ਅਤੇ ਆਪਣਾ ਪਿੰਡ ਦਾ ਕੰਮ ਥੋੜ੍ਹਾ ਜਿਹਾ, ਜਿਵੇਂ ਆਪਣੇ ਮੁੰਡਾ ਸਰਪੰਚ ਹੈ ਜੀ ਜੱਸੀ, ਯੰਗ ਮੁੰਡਾ ਵਧੀਆ ਜੀ, ਪਿੰਡ ਦੇ ਕੰਮ ਕਰੇ ਥੋੜ੍ਹੀ। ਜਿਵੇਂ ਦੱਸ ਰਹੇ ਨੇ ਕਿ ਗ੍ਰਾਂਟ ਦੀ ਦਿੱਕਤ ਆ ਰਹੀ ਹੈ, ਵੀ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਸਾਡੇ ਪਿੰਡ ਵਾਸਤੇ ਕੋਈ ਕਰਨ, ਕੋਈ ਪੈਸੇ ਦੀ ਗ੍ਰਾਂਟ ਦੇਣ ਅਤੇ ਜਿਹੜਾ ਮੁੰਡਾ ਕੰਮ ਵਧੀਆ ਕਰੇ। ਹੁਣ ਬਿਨਾਂ ਪੈਸੇ ਤੋਂ ਕੌਣ ਕਰੂਗਾ ਕੰਮ ਜੀ?
ਬਿਲਕੁਲ, ਇਹ ਪਿੰਡ ਸੇਖੂਵਾਸ ਦੇ ਸਰਪੰਚ ਪੰਚਾਇਤ ਜਿਹੜੀ ਹੈਗੀ ਇੱਥੇ ਬੈਠੀ ਹੈ। ਇਹਨਾਂ ਦੀਆਂ ਸਭ ਤੋਂ ਵੱਡੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ, ਚਾਹੇ ਪਾਣੀ ਨੂੰ ਲੈ ਕੇ ਹੋਈ ਵੀ ਪਾਣੀ ਦੀ ਸਮੱਸਿਆ, ਗਲੀਆਂ ਦੀ ਹੋ ਗਈ, ਖੇਡ ਸਟੇਡੀਅਮ ਇੱਥੇ ਹੈ ਨਹੀਂ ਆ। ਕਾਫੀ ਵਾਰ ਇਹਨਾਂ ਨੇ ਸਰਕਾਰਾਂ ਕੋਲ ਪਹੁੰਚ ਵੀ ਕਰੀ ਹੈ, ਪਰ ਗ੍ਰਾਂਟਾਂ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ। ਪਰ ਹੁਣ ਦੇਖਣਾ ਹੋਵੇਗਾ ਵੀ ਸਰਕਾਰ ਕਿੰਨੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਦੀ ਗੱਲ ਸੁਣਦੀ ਹੈ ਤੇ ਪਿੰਡ ਸੱਥ ਦੇ ਵਿੱਚ ਅਗਲੀ ਵਾਰੀ ਤੁਹਾਨੂੰ ਨਵਾਂ ਪਿੰਡ ਦਿਖਾਵਾਂਗੇ ਤੇ ਨਵੇਂ ਪਿੰਡ ਦੇ ਜਿਹੜੀਆਂ ਵਿਕਾਸ ਦੀਆਂ ਸਮੱਸਿਆਵਾਂ ਉਹ ਦਿਖਾਵਾਂਗੇ। Anil Jain, News State Punjab Haryana Himachal, Sangrur.